ਸੋ ਨਿਹਾਲ, ਬੋਲੇ ਸੋ, ਬੋਲੇ ਸੋ ਨਿਹਾਲ।
ਜਾਂ ਪਾਰ ਸਮੁੰਦਰਾਂ ਤੋਂ ਐਸੀਆਂ ਮਿੱਠੀਆਂ ਡਾਰਾਂ ਲਾਈਆਂ, ਦੰਦ ਜੁੜ ਕੇ ਢਾਡੀਆਂ ਦੇ ਵਿਦਵਤਾ ਮੂੰਹ ਵਿੱਚ ਉਂਗਲਾਂ ਪਾਈਆਂ। ਦੰਦ ਜੁੜ ਕੇ ਢਾਡੀਆਂ ਦੇ ਵਿਦਵਤਾ ਮੂੰਹ ਵਿੱਚ ਉਂਗਲਾਂ ਪਾਈਆਂ।
ਕੰਬ ਗਈਆਂ ਬੁਲਾਰਿਆਂ ਨੂੰ ਤੇਰੀ ਕਹਿਣੀ ਅਤੇ ਅਦਾਵਾਂ, ਜਰਨੈਲ ਕਵੀਸ਼ਰ ਦਾ ਜੱਗ ਚੋਂ ਮਿਟ ਨਹੀਂ ਸਕਦਾ ਨਾਵਾਂ। ਜਰਨੈਲ ਕਵੀਸ਼ਰ ਦਾ ਜੱਗ ਚੋਂ ਮਿਟ ਨਹੀਂ ਸਕਦਾ ਨਾਵਾਂ।
ਤੇ ਜਿਨ੍ਹਾਂ ਦਾ ਨਾ ਮੁਰਝਾਇਆ ਚਿਹਰਾ, ਜੱਗ ਤੇ ਜਰਨੈਲ ਸਿਆਂ ਰਹਿਣਾ, ਨਾਮ ਚਮਕਦਾ ਤੇਰਾ। ਤੇਰੇ ਜਿਹਾ ਹੋਰ ਕੋਈ ਦਿਸਦਾ ਨਹੀਂ ਜਗਤ।
ਗੁਰਪਿਆਰੀ ਸਾਧ ਸੰਗਤ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਸ਼ਹੀਦ ਸਰਦਾਰ ਸ਼ਾਮ ਸਿੰਘ ਅਟਾਰੀ ਉਹਨਾਂ ਦੇ ਨਗਰ ਸਭਰਾ ਦੇ ਵਿੱਚ ਪਹੁੰਚੇ ਹਾਂ, ਸ੍ਰੀ ਤਰਨਤਾਰਨ ਸਾਹਿਬ ਜ਼ਿਲ੍ਹੇ ਦੇ ਵਿੱਚ। ਸੋ ਇੱਥੇ ਅੱਜ ਇੱਕ ਕਵੀਸ਼ਰੀ ਦਰਬਾਰ ਹੋਇਆ, ਮਹਾਨ ਕਵੀਸ਼ਰੀ ਦਰਬਾਰ। ਹਰੇਕ ਸਾਲ ਜਿਹੜਾ ਮਹਾਨ ਕਵੀਸ਼ਰੀ ਦਰਬਾਰ ਕਰਵਾਇਆ ਜਾਂਦਾ। ਸ਼੍ਰੋਮਣੀ ਕਵੀਸ਼ਰ ਜਰਨੈਲ ਸਿੰਘ ਸਭਰਾ ਉਹਨਾਂ ਦੀ ਯਾਦਗਾਰ ਦੇ ਵਿੱਚ ਕਵੀਸ਼ਰੀ ਦਰਬਾਰ ਕਰਵਾਇਆ ਜਾਂਦਾ। ਸੋ ਇੱਥੇ ਆਪਾਂ ਗੱਲਬਾਤ ਕਰਾਂਗੇ ਔਰ ਇੱਥੇ ਜਿਹੜਾ ਦੁਨੀਆ ਤੋਂ ਜਿਹੜਾ ਕੋਨੇ-ਕੋਨੇ ਤੋਂ ਜੇਕਰ ਗੱਲ ਕਰਦੇ ਪੰਜਾਬ ਤੋਂ ਜਿਹੜੇ ਕਵੀਸ਼ਰ ਜਿਹੜੇ ਪਹੁੰਚੇ ਹੈਗੇ, ਉਹਨਾਂ ਵਿੱਚ ਗੱਲ ਕਰਦੇ ਹੈਗੇ ਆ ਗਿਆਨੀ ਗੁਰਮੁਖ ਸਿੰਘ ਐਮਏ ਤੇ ਗਿਆਨੀ ਸੁਲੱਖਣ ਸਿੰਘ ਰਿਆੜ, ਗਿਆਨੀ ਲਖਵੀਰ ਸਿੰਘ ਮਸਤ, ਗਿਆਨੀ ਜਗਤਾਰ ਸਿੰਘ ਨਲ, ਗਿਆਨੀ ਬਗੀਚਾ ਸਿੰਘ ਬਲੇਰ ਤੇ ਗਿਆਨੀ ਸੰਦੀਪ ਸਿੰਘ ਚੰਦਰ ਜੀ ਪਹੁੰਚੇ। ਅੱਜ ਖਾਸ ਤੌਰ ਤੇ ਗੁਰਮੁਖ ਸਿੰਘ ਐਮਏ ਜੀ ਜਿਹੜੇ ਐਮਏ ਹੈਗੇ ਆ, ਕਵੀਸ਼ਰ ਹੈਗੇ, ਉਹਨਾਂ ਨੂੰ ਜਿਹੜਾ ਸੋਨੇ ਦੇ ਕੈਂਠੇ ਦੇ ਨਾਲ ਸਨਮਾਨਿਤ ਕੀਤਾ ਗਿਆ। ਸੋ ਆਓ ਉੱਥੇ ਹੋਰ ਕਰਦੇ ਹਾਂ ਗੱਲਬਾਤ, ਵੇਖਦੇ ਹਾਂ ਤਸਵੀਰ। ਭਾਈ ਸਾਹਿਬ ਜੀ, ਅੱਜ ਪਿੰਡ ਸਭਰਾ ਦੇ ਵਿੱਚ ਜਿਹੜਾ ਕਵੀਸ਼ਰੀ ਦਰਬਾਰ ਹੋਇਆ, ਕੀ ਕਹਿਣਾ ਚਾਹੋਗੇ ਇਸ ਦੇ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਕਵੀਸ਼ਰ ਅਮਰਜੀਤ ਸਿੰਘ ਸਭਰਾਵਾਂ। ਇਹ ਸਾਰਾ ਸਮਾਗਮ ਜਿਹੜਾ ਸ਼੍ਰੋਮਣੀ ਕਵੀਸ਼ਰ ਗਿਆਨੀ ਜਰਨੈਲ ਸਿੰਘ ਸਭਰਾਵਾਂ ਵਾਲਿਆਂ ਨੂੰ ਸਮਰਪਿਤ ਸੀ, ਜਿਹਦੇ ਚ ਗਿਆਨੀ ਗੁਰਮੁਖ ਸਿੰਘ ਐਮਏ, ਲਖਮੀਰ ਸਿੰਘ ਮਸਤ, ਗਿਆਨੀ ਸੁਲੱਖਣ ਸਿੰਘ ਰਿਆੜ ਦਾ ਜਥਾ ਔਰ ਹੋਰ ਵੀ ਕਵੀਸ਼ਰ ਜਥਿਆਂ ਨੇ ਹਾਜ਼ਰੀ ਭਰੀ ਹੈ। ਇਹ ਸਮਾਗਮ ਇੱਕ ਯਾਦਗਾਰੀ ਹੋ ਨਿਬੜਿਆ। ਦੇਸ਼ ਵਿਦੇਸ਼ ਦੀਆਂ ਸੰਗਤਾਂ, ਨਗਰ ਦੀਆਂ ਸੰਗਤਾਂ ਨੇ, ਪੂਰੇ ਇਲਾਕੇ ਦੀਆਂ ਸੰਗਤਾਂ ਨੇ ਇਹਦੇ 'ਚ ਤਿਲ ਫੁੱਲ ਆਪਣੀ ਕਮਾਈ ਦਾ ਪਾ ਕੇ, ਯੋਗਦਾਨ ਪਾ ਕੇ ਇਹਨੂੰ ਸੰਪੂਰਨ ਕੀਤਾ ਵਾ। ਇਹ ਪਰਿਵਾਰਕ ਪ੍ਰੋਗਰਾਮ ਨਹੀਂ ਰਹਿ ਗਿਆ, ਪੰਥ ਦਾ ਪ੍ਰੋਗਰਾਮ ਬਣ ਗਿਆ। ਸੋ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਦੇਸ਼ਾਂ ਵਿਦੇਸ਼ਾਂ ਦੀ ਸੰਗਤ ਦਾ, ਸਾਰੇ ਮੀਡੀਆ ਦੇ ਸਾਰੇ ਭੈਣ ਭਰਾਵਾਂ ਦਾ। ਗੁਰੂ ਸਾਰਿਆਂ ਦੇ ਅੰਗ ਸੰਗ ਰਹਿਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਸਾਡੇ ਨਾਲ ਇਸ ਟਾਈਮ ਗਿਆਨੀ ਗੁਰਮੁਖ ਸਿੰਘ ਐਮਏ ਜੁੜੇ ਆ, ਜਿਹਨਾਂ ਨੂੰ ਅੱਜ ਭਾਈ ਜਰਨੈਲ ਸਿੰਘ ਜਿਹੜੇ ਕਵੀਸ਼ਰ ਹੈਗੇ, ਮਹਾਨ ਅ, ਕਵੀਸ਼ਰ ਹੈਗੇ, ਉਹਨਾਂ ਦੇ ਕਵੀਸ਼ਰੀ ਦਰਬਾਰ ਕਰਵਾਇਆ ਗਿਆ ਪਿੰਡ ਸਭਰਾ ਦੇ ਵਿੱਚ। ਭਾਈ ਸਾਹਿਬ ਜੀ, ਅੱਜ ਤੁਹਾਨੂੰ ਸੋਨੇ ਦੇ ਜਿਹੜਾ ਕੈਂਠੇ ਦੇ ਨਾਲ ਸਨਮਾਨਿਤ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਪਹਿਲਾਂ ਤੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋ ਜੀ ਨਾਲ।
ਇਹ ਬਹੁਤ ਸੱਚੇ ਪਾਤਸ਼ਾਹ ਦੀ ਕਿਰਪਾ ਹੋਈ ਹੈ ਜੀ। ਮੇਰੇ ਵਿੱਚ ਸ਼ਾਇਦ ਇੰਨੀ ਕਾਬਲੀਅਤ ਨਾ ਹੋਵੇ, ਪਰ ਜਿਨ੍ਹਾਂ ਵੀਰਾਂ ਨੇ ਚੋਣ ਕੀਤੀ ਹੈ, ਮੈਂ ਉਹਨਾਂ ਦਾ ਧੰਨਵਾਦ ਕਰਦਾ, ਕਿਉਂਕਿ ਜਰਨੈਲ ਸਿੰਘ ਸਭਰਾ ਮੇਰਾ ਹਾਣੀ ਸੀ। ਚੁਰੰਜਾ ਦਾ ਉਹਨਾਂ ਦਾ ਜਨਮ ਹੈ ਤੇ ਚੁਰੰਜਾ ਦਾ ਹੀ ਮੇਰਾ, ਤੇ ਉਹ ਆਪਣਾ ਜਥਾ ਬਣਾ ਕੇ ਵਿਚਰੇ ਆ ਤੇ ਮੈਂ ਜੋਗੀ ਸਾਹਿਬ ਦੇ ਨਾਲ ਸਾਥੀ ਬਣ ਕੇ ਪੰਜਾਹ ਸਾਲ ਵਿਚਰਿਆ। ਤੇ ਮੈਂ ਜਥਾ ਉਦੋਂ ਬਣਾਇਆ ਜਦੋਂ ਜੋਗੀ ਸਾਹਿਬ ਸੰਸਾਰ ਤੋਂ ਚਲੇ ਗਏ।
ਠੀਕ ਹੈ।
ਤੇ ਲਿਖਾਰੀ ਬੰਦਾ ਸੀ ਜਿਹਦੀਆਂ ਕੈਸਟਾਂ ਜੋਗੀ ਸਾਹਿਬ ਤੋਂ ਬਾਅਦ ਦੂਜੇ ਨੰਬਰ ਤੇ ਲੋਕਾਂ ਨੇ ਉਹਨਾਂ ਨੂੰ ਪਿਆਰ ਸਤਿਕਾਰ ਦਿੱਤਾ।
ਠੀਕ ਹੈ।
ਦੇਖੋ, ਕਈ ਵਾਰਾਂ ਬੰਦਾ ਈਰਖਾਵਸ ਹੋ ਕੇ ਕਹਿੰਦਾ ਵੀ ਅਸੀਂ ਉਹਦੇ ਨਾਲੋਂ ਤਗੜੇ ਆ, ਅਸੀਂ ਲਿਖਾਰੀ ਵੱਡੇ, ਅਸੀਂ ਜਾਂ ਹੋਰ ਸਾਡੇ 'ਚ ਗੁਣ ਗਵਈਏ ਆ, ਪਰ ਇਹ ਇਹ ਸਤਿਗੁਰੂ ਦੀ ਦਾਤ ਆ ਜਿਹਨੂੰ ਇਹ ਮਾਣ ਭਲ ਬਲ ਬਖਸ਼ਦਾ।
ਹੂੰ
ਦਾਤੇ ਦਾਤ ਰੱਖੀ ਆ ਕੋਈ ਸੁਭਾਅ ਦੱਸਿਆ। ਤੇ ਦੂਸਰਾ, ਉਹ ਨੇਕ ਦਿਲ ਬੜਾ ਸੀ, ਉਹਦੀ ਇਮਾਨਦਾਰੀ, ਸਚਾਈ, ਇਹਨੂੰ ਅਕਾਲ ਪੁਰਖ ਭਾਗ ਲਾਉਂਦਾ। ਜਦੋਂ ਬੰਦੇ ਦੀ ਨੀਅਤ ਸਹੀ ਹੋਵੇ ਨਾ, ਉਹਦੀਆਂ ਗੁੱਡੀਆਂ ਫਿਰ ਅਕਾਲ ਪੁਰਖ ਚੜਾ ਦਿੰਦਾ। ਉਹਦੇ ਮੁਕਾਬਲੇ 'ਚ ਫਿਰ ਭਾਵੇਂ ਜਿੰਨਾ ਮਰਜ਼ੀ ਆਪਾਂ ਉਹਨੂੰ ਰੋਕਣ ਦਾ ਵੀ ਯਤਨ ਕਰੀਏ ਤੇ ਉਹਨੂੰ ਕੋਈ ਰੋਕ ਨਹੀਂ ਸਕਦਾ।
ਇਹੋ ਜਿਹੇ ਉਪਰਾਲੇ ਹੁੰਦੇ ਰਹਿਣੇ ਚਾਹੀਦੇ ਆ ਜੀ।
ਇਹੋ ਜਿਹੇ ਇਹਦੇ ਮੈਂ ਸਮਝਦਾ ਕਿ ਵੱਡੀ ਪਰਤ ਪਾਈ ਗਈ ਹੈ।
ਹੂੰ
ਜਿਵੇਂ ਸਟੇਜ ਤੇ ਵੀ ਮਾਸਟਰ ਸਾਹਿਬ ਪਰਮਪਾਲ ਸਿੰਘ ਨੇ ਕਿਹਾ ਸੀ ਕਿ ਬਾਕੀ ਭਾਵੇਂ ਕਬੱਡੀ ਪਲੇਅਰਾਂ ਨੂੰ, ਕ੍ਰਿਕਟ ਵਾਲਿਆਂ ਨੂੰ, ਪਹਿਲਵਾਨਾਂ ਨੂੰ ਕਿੰਨੇ ਕਿੰਨੇ ਵੱਡੇ ਕਰੋੜਾਂ ਦੇ ਇਨਾਮ ਦਿੱਤੇ ਜਾਂਦੇ ਆ, ਤੇ ਢਾਡੀਆਂ ਕਵੀਸ਼ਰਾਂ ਨੂੰ ਤਾਂ ਪੁੱਛਦਾ ਹੀ ਕੋਈ ਨਹੀਂ।
ਹਾਂਜੀ ਹਾਂਜੀ। ਹਾਂ ਹੂੰ ਹੂੰ
ਸੋ ਵਧੀਆ ਇਹ ਪਿਰਤ ਪਾਈ ਗਈ ਹੈ ਤੇ ਆਉਣ ਵਾਲੇ ਸਾਡੇ ਜਿਹੜੇ ਕਵੀਸ਼ਰ ਹੈ ਢਾਡੀ, ਉਹ ਵੀ ਇਸ ਲਾਈਨ ਵਿੱਚ ਆਉਣਗੇ ਵੀ ਕੌਮ ਲੋਕ ਸਤਿਕਾਰ ਕਰਦੇ ਆ। ਸੋ ਇਹ ਵਧੀਆ ਚੀਜ਼।
ਧੰਨਵਾਦ ਜੀ ਭਾਜੀ, ਵਾਹਿਗੁਰੂ ਜੀ ਕਾ ਖਾਲਸਾ। ਭਾਈ ਪਰਮਪਾਲ ਸਿੰਘ ਜੀ, ਅੱਜ ਵੱਡੇ ਸਭਰਾ ਦੇ ਵਿੱਚ ਕਵੀਸ਼ਰੀ ਦਰਬਾਰ ਹੋਇਆ, ਅਹ ਗਿਆਨੀ ਅਹ ਜਰਨੈਲ ਸਿੰਘ ਜੀ ਸਭਰਾ, ਉਹਨਾਂ ਦੀ ਯਾਦ ਦੇ ਵਿੱਚ ਅਹ ਕਵੀਸ਼ਰੀ ਦਰਬਾਰ ਹੋਇਆ, ਕੀ ਕਹਿਣਾ ਚਾਹੋਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਵੀਰ ਜੀ, ਅਹ ਸਭਰਾਵਾਂ ਪਿੰਡ ਦਾ ਨਾਂ ਜਦੋਂ ਵੀ ਸੰਸਾਰ ਵਿੱਚ ਕਿਤੇ ਨਾ ਕਿਤੇ ਜ਼ਿਕਰ ਮਿਲਦਾ ਹੈ ਤਾਂ ਇਹ ਕੁਦਰਤਨ ਗੱਲ ਹੈ ਕਿ ਗਿਆਨੀ ਜਰਨੈਲ ਸਿੰਘ ਸਭਰਾਵਾਂ ਦਾ ਨਾਂ ਜਿਹੜਾ ਉਹ ਨਾਲ ਦੀ ਨਾਲ ਹੀ ਜ਼ਿਕਰ ਚ ਆਉਂਦਾ ਹੈ। ਕੋਈ ਵੀ ਸਾਨੂੰ ਪੁੱਛਦਾ ਹੈ ਕਿ ਤੁਹਾਡਾ ਪਿੰਡ ਕਿਹੜਾ ਤੇ ਅਸੀਂ ਕਹਿੰਦੇ ਵੀ ਸਭਰਾਵਾਂ ਤੋਂ, ਕਹਿੰਦੇ ਜਰਨੈਲ ਸਿੰਘ ਵਾਲੇ।
ਪਿੰਡ ਦੇ ਖੇਤਾਂ ਚੋਂ, ਮਿੱਟੀ ਚੋਂ ਇੱਕ ਸਕੂਲ ਨਾ ਜਾਣ ਵਾਲਾ ਇਨਸਾਨ ਸਿੱਖ ਇਤਿਹਾਸ ਦੀ ਲਗਨ ਦੇ ਨਾਲ ਲਿਖਣਾ ਸ਼ੁਰੂ ਕਰਦਾ ਹੈ, ਫਿਰ ਉਹ ਜਥਾ ਬਣਾਉਂਦਾ, ਬੋਲਣਾ ਸ਼ੁਰੂ ਕਰਦਾ ਹੈ। ਉਹਨਾਂ ਦਾ ਠੇਠ ਲਹਿਜ਼ਾ, ਉਹਨਾਂ ਦੀ ਆਮ ਪੇਂਡੂ ਭਾਸ਼ਾ ਦੇ ਵਿੱਚ ਇਤਿਹਾਸ ਦੀ ਇਤਿਹਾਸਕਾਰੀ ਤੇ ਉਹਨਾਂ ਦੀ ਕਲਮ ਨੇ ਜੋ ਲਿਖਿਆ ਉਹ ਪੂਰੇ ਸੰਸਾਰ ਭਰ ਵਿੱਚ ਸਰਾਹਿਆ ਗਿਆ ਤੇ ਕਵੀਸ਼ਰੀ ਦੀ ਦੁਨੀਆ ਦੇ ਵਿੱਚ ਉਹਨਾਂ ਦਾ ਇੱਕ ਵੱਡਾ ਮੁਕਾਮ ਹੈ। ਤੇ ਲੰਬੇ ਸਮੇਂ ਤੋਂ ਪਿੰਡ ਵੀ ਤੇ ਗਿਆਨੀ ਅਮਰਜੀਤ ਸਿੰਘ ਸਭਰਾ ਜਿਹੜੇ ਉਹਨਾਂ ਦੇ ਸੁਪੁੱਤਰ ਨੇ, ਉਹਨਾਂ ਦੀ ਵਿਰਾਸਤ ਨੂੰ ਅੱਗੇ ਤੋਰ ਰਹੇ ਨੇ। ਉਹਨਾਂ ਦੇ ਵੀ ਦਿਲਾਂ ਦੀ ਇਹ ਰੀਝ ਸੀਗੀ ਕਿ ਅਸੀਂ ਉਹਨਾਂ ਦੀ ਯਾਦ ਵਿੱਚ ਇੱਕ ਵੱਡਾ ਕਵੀਸ਼ਰੀ ਦਰਬਾਰ ਜਿਹੜਾ ਇੱਥੇ ਕਰਵਾਇਆ ਜਾਵੇ ਤੇ ਉਹਨਾਂ ਦੇ ਨਾਮ ਦੇ ਉੱਤੇ ਸੋਨੇ ਦਾ ਗੋਲਡ ਮੈਡਲ ਜਿਹੜਾ, ਗੋਲਡ ਮੈਡਲ ਜਿਹੜਾ ਇੱਕ ਉਹ ਕਿਸੇ ਨਾ ਕਿਸੇ ਕਵੀਸ਼ਰ ਨੂੰ ਗਿਆਨੀ ਜਰਨੈਲ ਸਿੰਘ ਜੀ ਸਭਰਾ ਅਵਾਰਡ ਦੇ ਰੂਪ ਵਿੱਚ ਦਿੱਤਾ ਜਾਵੇ, ਤਾਂ ਕਿ ਜਿੱਥੇ ਉਹਨਾਂ ਦੀ ਘਾਲਣਾ ਨੂੰ ਇਹ ਸਿਜਦਾ ਹੋਏਗਾ, ਉੱਥੇ ਨਾਲ ਦੀ ਨਾਲ ਉੱਭਰ ਰਹੇ ਜਿਹੜੇ ਨਵੇਂ ਕਵੀਸ਼ਰ ਨੇ ਜਾਂ ਗਿਆਨੀ ਅਮਰਜੀਤ ਸਭਰਾ ਦੇ ਜਿਹੜੇ ਸ਼ਾਗਿਰਦ ਨੇ ਜਾਂ ਹੋਰ ਨਵੇਂ ਬੱਚੇ ਕਵੀਸ਼ਰੀ ਦੀ ਦੁਨੀਆ ਵਿੱਚ ਆਉਣਾ ਚਾਹੁੰਦੇ ਨੇ, ਉਹਨਾਂ ਲਈ ਇੱਕ ਵੱਡੀ ਪ੍ਰੇਰਨਾ ਬਣੇਗੀ। ਤੇ ਕਵੀਸ਼ਰੀ ਜਿਹੜੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਹਜ਼ੂਰ ਦੀ ਬਖਸ਼ਿਸ਼ ਕੀਤੀ ਹੋਈ ਦਾਤ ਹੈ, ਜਿਹੜੀ ਆਮ ਭਾਸ਼ਾ ਦੇ ਵਿੱਚ ਆਮ ਲੋਕਾਂ ਦੇ ਦਿਲਾਂ ਤੱਕ ਪਹੁੰਚ ਕਰਦੀ ਹੋਈ ਇਤਿਹਾਸਕਾਰੀ ਹੈ ਜਾਂ ਗੀਤਕਾਰੀ ਹੈ ਜਾਂ ਜਿਹੜਾ ਉਹ ਲੋਕ ਸੰਗੀਤ ਹੈ, ਉਹ ਲੋਕਾਂ ਤੱਕ ਪਹੁੰਚੇ। ਇਹ ਕਵੀਸ਼ਰੀ ਦੇ ਉਪਰਾਲੇ ਬਹੁਤ ਜ਼ਰੂਰੀ ਸੀਗੇ ਕਵੀਸ਼ਰੀ ਨੂੰ ਬਚਾਉਣ ਵਾਸਤੇ ਤੇ ਖਾਸ ਕਰਕੇ ਜਿਹੜੇ ਸਾਡੇ ਲੈਜੈਂਡਰੀ ਕਵੀਸ਼ਰ ਨੇ, ਕਿਉਂਕਿ ਆਮ ਅੱਜ ਕੱਲ੍ਹ ਜਦੋਂ ਤੁਸੀਂ ਦੇਖਦੇ ਹੋ ਗੀਤਕਾਰਾਂ ਦੀ, ਗਾਉਣ ਵਾਲਿਆਂ ਦੀ ਜਾਂ ਹੋਰ ਬਹੁਤ ਸਾਰੇ ਭਲਵਾਨਾਂ ਦੀ ਪੰਜਾਬ ਦੇ ਵਿੱਚ ਜਿਹੜੀ ਆ ਉਹ ਚੜ੍ਹਾਈ ਦੇਖੀ ਜਾਂਦੀ ਹੈ, ਤਾਂ ਮੈਨੂੰ ਲੱਗਦਾ ਕਿ ਜੇ ਜੇ ਗੀਤਕਾਰੀ ਦੇ ਲੈਜੈਂਡਸ ਨੇ ਜਾਂ ਲੈਜੈਂਡਸ ਨੇ ਆਪਣੇ ਗਾਉਣ ਵਾਲੇ, ਤਾਂ ਸਾਡੇ ਜਿਹੜੇ ਮੇਨ ਜਿਨ੍ਹਾਂ ਦਾ ਕਰਕੇ ਸਿੱਖੀ ਪਿੰਡ ਪੱਧਰ ਦੇ ਉੱਤੇ ਗਲੀਆਂ 'ਚ, ਸੱਥਾਂ 'ਚ, ਮੁਹੱਲਿਆਂ 'ਚ ਜਿਹੜੀ ਬਚੀ ਹੋਈ ਹੈ, ਉਹ ਕਵੀਸ਼ਰਾਂ ਦਾ ਮਾਣ ਜਿਹੜਾ ਉਹ ਵੀ ਹੋਣਾ ਬਹੁਤ ਜ਼ਰੂਰੀ ਸੀਗਾ।
ਹੂੰ
ਸੋ ਅੱਜ ਜਿੱਥੇ ਇਹ ਕਵੀਸ਼ਰੀ ਦਰਬਾਰ ਹੋਇਆ, ਉੱਥੇ ਆਉਣ ਵਾਲੀ ਪਨੀਰੀ ਨੂੰ ਉਹ ਲੈਜੈਂਡਰੀ ਮਹਾਨ ਕਵੀਸ਼ਰ ਗਿਆਨੀ ਜੋਗਾ ਸਿੰਘ ਜੋਗੀ ਦੇ ਪਰਿਵਾਰ ਦੀ ਵਿਰਾਸਤ ਨੂੰ ਅੱਗੇ ਤੋਰਨ ਵਾਲੇ ਗੁਰਮੁਖ ਸਿੰਘ ਐਮਏ ਹੋਰਾਂ ਨੂੰ ਜਿਹੜਾ ਗਿਆਨੀ ਜਰਨੈਲ ਸਿੰਘ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ ਤੇ ਨਾਲ ਦੀ ਨਾਲ ਇੱਕ ਗੋਲਡ ਮੈਡਲ ਜਿਹੜਾ ਉਹਨਾਂ ਨੂੰ ਦਿੱਤਾ ਗਿਆ।
ਹੂੰ
ਔਰ ਇਹ ਬਹੁਤ ਹੀ ਪਿਆਰਾ ਤੇ ਬੜਾ ਹੀ ਵਧੀਆ ਪ੍ਰੋਗਰਾਮ ਜਿਹੜਾ ਸਭਰਾਵਾਂ ਦੀ ਧਰਤੀ ਤੇ ਸ਼ਹੀਦ ਸ਼ਾਮ ਸਿੰਘ ਅਟਾਰੀ ਗੁਰਦੁਆਰਾ ਕਿਲ੍ਹਾ ਸਾਹਿਬ ਦੇ ਵਿੱਚ ਜਿਹੜਾ ਉਹ ਕੀਤਾ ਗਿਆ।
ਧੰਨਵਾਦ ਭਾਈ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।